ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਨਾਮ ਜਪਣ ਲਈ ਭੇਜਿਆ ਸੀ, ਸਿਮਰਨ ਕਰਨ ਵਾਸਤੇ ਭੇਜਿਆ ਸੀ, ਆਪਣੇ ਮਿਲਾਪ ਵਾਸਤੇ ਭੇਜਿਆ ਸੀ। ਇੱਥੇ ਆ ਕੇ ਅਸੀਂ ਸੰਸਾਰਿਕ ਕੰਮਾਂ ਕਾਰਾਂ ਵਿੱਚ ਲੱਗ ਕੇ ਆਪਣਾ ਜੀਵਨ ਗੁਆ ਰਹੇ ਹਾਂ। ਤਾਂ ਗੁਰੂ ਸਾਹਿਬ ਰਾਮਕਲੀ ਮਹੱਲਾ ਤੀਜਾ ਦੇ ਅੰਦਰ Guru Amardas ji ਫਰਮਾਨ ਕਰਦੇ ਹਨ। ਆਪ ਫਰਮਾ ਰਹੇ ਹਨ, ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਪ ਫਰਮਾ ਰਹੇ ਹਨ ਕਿ ਉਹ ਪ੍ਰਮਾਤਮਾ ਸੰਸਾਰ ਦਾ ਇੱਕੋ ਇੱਕ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਮਿਲਦਾ ਹੈ। ਉਹ ਨਾਸ਼ ਕਰਨ ਵਾਲਾ, ਉਹ ਪੈਦਾ ਕਰਨ ਵਾਲਾ ਤੇ ਉਹ ਪਾਲਣਾ ਕਰਨ ਵਾਲਾ, ਉਹ ਇੱਕੋ ਇੱਕ ਪਰਮਾਤਮਾ ਜਿਹੜਾ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਆਪ ਫਰਮਾ ਰਹੇ ਹਨ, ਅਨੰਦੁ ਭਇਆ ਮੇਰੀ ਮਾਏ ਸਤਿਗੁਰੂ ਮੈ ਪਾਇਆGuruAmarjigurugranthsahibjiRuhani vichar। ਕਹਿ ਰਹੇ ਹਨ ਕਿ ਇਹ ਮੇਰੀ ਮਾਂ, ਕਿਹੜੀ ਇਹ ਆਨੰਦ ਦੀ ਅਵਸਥਾ ਮੇਰੇ ਮਨ ਦੇ ਅੰਦਰ ਪੈਦਾ ਹੋ ਗਈ ਹੈ, ਉਹ ਖੜਾਓ ਪੈਦਾ ਹੋ ਗਿਆ ਹੈ, ਅੰਦਰ ਮਨ ਦਾ ਟਿਕਾਊ ਪੈਦਾ ਹੋ ਗਿਆ ਹੈ। ਸਤਿਗੁਰੂ ਮੈਂ ਪਾਇਆ, ਮੇਰੇ ਅੰਦਰੋਂ ਮੈਨੂੰ ਸਤਿਗੁਰੂ ਮਿਲ ਪਿਆ ਹੈ। ਸਤਿਗੁਰੂ ਤੋਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਕਹਿ ਰਹੇ ਹਨ ਕਿ ਸਤਿਗੁਰੂ ਤਾਂ ਮੈਨੂੰ ਅੰਦਰੋਂ ਮਿਲ ਪਿਆ ਹੈ ਸਹਿਜ ਸੇਤੀ। ਕਹਿੰਦਾ ਮੇਰੇ ਮਨ ਦੇ ਅੰਦਰ ਉਹ ਸਹਿਜ ਦੀ ਅਵਸਥਾ ਪ੍ਰਾਪਤ ਹੋ ਗਈ ਹੈ, ਮੇਰੇ ਅੰਦਰ ਉਹ ਟਿਕਾਊ ਪੈਦਾ ਹੋ ਗਿਆ ਹੈ। ਮਨ ਵਜੀਆਂ ਵਧਾਈਆਂ, ਮੇਰੇ ਮਨ ਦੇ ਅੰਦਰ ਉਹ ਖੁਸ਼ੀ ਦੇ ਵਾਜੇ ਵੱਜ ਰਹੇ ਹਨ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿੰਦੇ ਇਹ ਸੋਹਣੇ ਰਾਗ ਪਰਿਵਾਰ ਸਮੇਤ ਰਾਣੀਆਂ ਮੇਰੇ ਮਨ ਦੇ ਅੰਦਰ ਉਸ ਦੇ ਸਿਫਤ ਸਲਾਹ ਦਾ ਗੀਤ ਗਾ ਰਹੇ ਹਨ। ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤੋਂ ਗਾਵੋ ਹਰੀ ਕੇਰਾ।
ਕਹਿੰਦੇ ਕਿ ਤੁਸੀਂ ਵੀ ਉਸ ਮਾਲਕ ਦੀ ਸਿਫਤ ਸਲਾਹ ਦਾ ਸ਼ਬਦ ਗਾਵੋ। ਹਰੀ ਕੇਰਾ ਮਨ ਜਿਨੀ ਵਸਾਇਆ। ਕਹਿੰਦਾ ਜਿਨ੍ਹਾਂ ਨੇ ਉਸ ਮਾਲਕ ਨੂੰ ਮਨ ਦੇ ਅੰਦਰ ਵਸਾਇਆ ਹੈ, ਉਸ ਨੂੰ ਹੀ ਉਹ ਮਾਲਕ ਅੰਦਰੋਂ ਮਿਲਿਆ ਹੈ। ਕਹੈ ਨਾਨਕ ਅਨੰਦ ਹੁਆ ਸਤਿਗੁਰੂ ਮੈਂ ਪਾਇਆ। ਗੁਰੂ ਸਾਹਿਬ ਫਰਮਾਨ ਕਰ ਰਹੇ ਹਨ ਕਿ ਮੈਨੂੰ ਮਨ ਦੇ ਅੰਦਰੋਂ ਉਹ ਆਨੰਦ ਪ੍ਰਾਪਤ ਹੋਇਆ ਹੈ, ਉਹ ਸ਼ਾਂਤੀ ਮਿਲ ਗਈ ਹੈ, ਮੇਰੇ ਅੰਦਰ ਟਿਕਾਊ ਪੈਦਾ ਹੋ ਗਿਆ ਹੈ, ਮੇਰੇ ਅੰਦਰ ਉਹ ਖੇੜੇ ਦੀ ਅਵਸਥਾ ਪ੍ਰਾਪਤ ਹੋ ਗਈ ਹੈ। ਸਤਿਗੁਰੂ ਮੈਂ ਪਾਇਆ, ਕਿ ਜਦੋਂ ਤੋਂ ਮੈਂ ਆਪਣੇ ਅੰਦਰ ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਮਿਲ ਪਿਆ ਹਾਂ। ਆਪ ਫਰਮਾਨ ਕਰ ਰਹੇ ਹਨ ਕਿ ਅਸੀਂ ਉਸ ਮਾਲਕ ਨੂੰ ਵਾਰ-ਵਾਰ ਸਿਮਰਨਾ ਹੈ, ਵਾਰ-ਵਾਰ ਉਸ ਨੂੰ ਯਾਦ ਕਰਨਾ ਹੈ ਜਿਹੜਾ ਸਾਡਾ ਆਪਣਾ ਹੈ। ਤਾਂ ਗੁਰੂ ਸਾਹਿਬ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਈ। ਆਪ ਫਰਮਾ ਰਹੇ ਹਨ ਕਿ ਸਾਰੇ ਹੀ ਸੁੱਖਾਂ ਦਾ ਦਾਤਾ ਉਹ ਇੱਕੋ ਹੀ ਪਰਮਾਤਮਾ ਹੈ, ਦੂਸਰਾ ਕੋਈ ਹੈ ਹੀ ਨਹੀਂ। ਕਹਿੰਦੇ ਨੇ ਕਿ ਉਹ ਇੱਕੋ ਹੀ ਮਾਲਕ ਹੈ ਜਿਹੜੇ ਸਾਡੇ ਦੁੱਖ ਦੂਰ ਕਰ ਸਕਦਾ ਹੈ। ਅਸੀਂ ਉਸ ਮਾਲਕ ਦੇ ਅੰਦਰ ਸਮਾ ਸਕਦੇ ਹਾਂ, ਸਾਡੇ ਅੰਦਰ ਉਹ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ, ਉਹ ਟਿਕਾਊ ਪੈਦਾ ਹੋ ਸਕਦਾ ਹੈ, ਮਨ ਦੇ ਅੰਦਰ ਸਹਿਜ ਅਵਸਥਾ ਪ੍ਰਾਪਤ ਹੋ ਸਕਦੀ ਹੈ। ਅਸੀਂ ਉਸ ਮਾਲਕ ਨੂੰ ਵਾਰ-ਵਾਰ ਆਪਣੇ ਅੰਦਰ ਧਿਆਉਣਾ ਹੈ। ਤਾਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਵੀ ਫਰਮਾਨ ਕਰਦੇ ਹਨ ਜਪਜੀ ਸਾਹਿਬ ਦੇ ਅੰਦਰ, ਕਹਿ ਰਹੇ ਹਨ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਮਾਲਕ ਦੇ ਨਾਮ ਨੂੰ ਧਿਆਨ ਦੇ ਵਿੱਚ ਬਿਠਾਇਆ ਹੈ, ਧਿਆਨ ਕੀਤਾ ਹੈ, ਗਏ ਮਸ਼ੱਕਤ ਘਾਲ, ਸਖਤ ਘਾਲ ਕਮਾਈ ਕੀਤੀ ਹੈ, ਨਾਨਕ ਤੇ ਮੁਖ ਉਜਲੇ, ਕਹਿੰਦੇ ਉਹ ਆਪਣਾ ਚੰਗਾ ਮੁਖ ਲੈ ਕੇ ਉਸ ਮਾਲਕ ਦੇ ਘਰ ਪਹੁੰਚ ਜਾਂਦੇ ਹਨ।
ਕੇਤੀ ਛੁੱਟੀ ਨਾਲ। ਕਹਿੰਦੇ ਨੇ ਕਿ ਉਹਨਾਂ ਦਾ ਆਉਣਾ ਤੇ ਜਾਣਾ, ਆਵਾਗਣ ਦਾ ਚੱਕਰ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਅਸੀਂ ਵੀ ਸਤਿਗੁਰੂ ਦੇ ਮਿਲਾਪ ਵਾਸਤੇ ਆਪਣੇ ਅੰਦਰ ਉਹ ਸ਼ਾਂਤੀ, ਉਹ ਮਾਲਕ ਦਾ ਟਿਕਾਊ, ਆਪਣੇ ਮਨ ਦੇ ਅੰਦਰ ਟਿਕਾਊ ਪੈਦਾ ਕਰਕੇ ਅਸੀਂ ਉਹ ਸਤਿਗੁਰੂ ਨੂੰ ਮਿਲ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਆਓ ਅਸੀਂ ਵੀ Guru Amardas ji ਦੇ ਇਸ ਸ਼ਬਦ ਤੋਂ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਆਪਣੇ ਜੀਵਨ ਦਾ ਲਾਹਾ ਲੈਣਾ ਹੈ, ਤਾਂ ਕਿ ਅਸੀਂ ਉਸ ਸੱਚ ਨੂੰ ਮਿਲ ਕੇ ਆਪਣੇ ਅੰਦਰ ਉਸ ਨੂੰ ਵਸਾ ਕੇ ਹਮੇਸ਼ਾ ਲਈ ਸਤਿਗੁਰੂ ਦੀ ਕਿਰਪਾ ਦੁਆਰਾ ਉਸ ਨੂੰ ਯਾਦ ਕਰਕੇ ਆਪਣੇ ਜੀਵਨ ਦੇ ਅੰਦਰ ਉਸ ਸੱਚ ਦੇ ਨਾਲ ਮਿਲਾਪ ਕਰ ਸਕਦੇ ਹਾਂ ਜੀ।